ਮੇਰਾ ਨਾਮ ਸਰਬਜੀਤ ਹੈ ਜੀ। punjab ਸਰਕਾਰ ਨੇ ਬਿਜਲੀ ਦਾ ਬਿੱਲ ਜਿਹੜਾ ਜ਼ੀਰੋ ਕੀਤਾ, ਉਹਦਾ ਉਪਰਾਲਾ ਕੀਤਾ, punjab ਸਰਕਾਰ ਦਾ ਧੰਨਵਾਦੀ ਅਸੀਂ ਹਾਂ। ਜਿਹੜਾ ਕਿ ਸਾਡਾ 5 ਤੋਂ 6,000 ਰੁਪਇਆ ਬਿੱਲ ਆਉਂਦਾ ਸੀਗਾ, ਉਹ ਹੁਣ ਅਸੀਂ ਬਿੱਲ ਜਿਹੜਾ ਹੈਗਾ ਹੋਰ ਪਾਸੇ ਖਰਚੇ ਅਸੀਂ ਕਰ ਸਕਦੇ, ਉਸ ਬਿੱਲ ਨੂੰ ਬਚਤ ਕਰਕੇ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਜਾਂ ਘਰ ਦੇ ਕੋਈ ਰਾਸ਼ਨ ਵਾਸਤੇ ਅਸੀਂ ਯੂਜ਼ ਕਰ ਸਕਦੇ ਹਾਂ। punjab ਸਰਕਾਰ ਨੇ ਬੜੀ ਮਿਹਰਬਾਨੀ ਕੀਤੀ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੇ ਲੋਕਾਂ ਦੀ ਹਰ ਮਹੀਨੇ ਆਉਣ ਵਾਲੇ ਬਿਜਲੀ ਦੇ ਬਿੱਲਾਂ ਦੀ ਚਿੰਤਾ ਖਤਮ ਕੀਤੀ ਹੈ। punjab ਸਰਕਾਰ ਨੇ ਸੂਬੇ ਦੇ ਲੋਕਾਂ ਦੀ ਬਿਜਲੀ ਮੁਫਤ ਕਰਕੇ ਆਰਥਿਕ ਲਾਭ ਪਹੁੰਚਾਇਆ ਹੈ। ਹੁਣ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਤੋਂ ਬਾਅਦ ਘਰੇਲੂ ਬਿਜਲੀ ਖਪਤਕਾਰਾਂ ਚੋਂ 90% ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਹਨ।
ਸਰਕਾਰ ਦੇ ਬਹੁਤ ਹੀ ਧੰਨਵਾਦ ਕਰਦੇ ਹਾਂ ਜੋ ਬਿਜਲੀ ਬਿੱਲ ਜ਼ੀਰੋ ਆ ਰਹੇ ਹਨ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ 5-6 ਹਜ਼ਾਰ ਰੁਪਈਆ ਬਿੱਲ ਆ ਜਾਂਦਾ ਸੀਗਾ, ਅਸੀਂ ਉਹਦੇ ਨਾਲ ਹੋਰ ਵੀ ਕਈ ਸਰਕਲ ਚਲਾ ਲਏ ਹਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅਜਿਹੇ ਉਪਰਾਲੇ ਦੀ punjab ਵਾਸੀ ਸ਼ਲਾਘਾ ਕਰਦੇ ਨਹੀਂ ਥੱਕਦੇ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭਾਵਨਾ ਬੰਸਲ, ਮੋਗਾ, punjab ਤੋਂ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੂੰਗੀ ਔਰ ਪਰਮਾਤਮਾ ਅੱਗੇ ਅਰਦਾਸ ਕਰੂੰਗੀ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਜਿਹੜਾ ਹੈਗਾ ਅਸੀਂ ਇੱਥੇ ਆਪਣੀ ਅਨਸਟਾਪੇਬਲ ਮਾਰਸ਼ਲ ਆਰਟ ਅਕੈਡਮੀ ਤੇ ਇਕੱਠੇ ਹੋਏ ਹਾਂ। ਮੈਂ ਦੱਸਣਾ ਚਾਹੂੰਗੀ ਕਿ ਨੈਸ਼ਨਲ ਸਿੱਖ ਗੇਮ ਹੋਈਆਂ ਸੀਗੀਆਂ 27 ਦਸੰਬਰ ਤੋਂ ਲੈ ਕੇ 29 ਦਸੰਬਰ ਤੱਕ ਦਿੱਲੀ 'ਚ, ਜਿਹਦੇ ਵਿੱਚ ਇਹ ਨੈਸ਼ਨਲ ਲੈਵਲ ਦੀਆਂ ਗੇਮ ਸੀਗੀਆਂ ਤੇ ਵੱਖ-ਵੱਖ ਜਿਹੜੀਆਂ ਸਟੇਟਾਂ ਹੈ ਉਹਨਾਂ ਦੇ ਬੱਚਿਆਂ ਨੇ ਉੱਥੇ ਪਾਰਟੀਸਪੇਟ ਕੀਤਾ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਅਕੈਡਮੀ ਦੇ ਬੱਚੇ ਜਿਹੜੇ ਹੈਗੇ ਆ ਕਰੀਬਨ 9 ਮੈਡਲ ਲੈ ਕੇ ਆਏ ਹੈ, ਜਿਹਦੇ ਵਿੱਚੋਂ ਗੋਲਡ ਮੈਡਲ ਵੀ ਨੇ, ਬ੍ਰੌਂਜ਼ ਵੀ ਨੇ ਤੇ ਸਿਲਵਰ ਮੈਡਲ ਵੀ ਨੇ। ਕਰੀਬਨ 800 ਤੋਂ 1000 ਦੇ ਕਰੀਬ ਬੱਚਾ ਸੀਗਾ, ਜਿਹੜੀਆਂ ਅਲੱਗ-ਅਲੱਗ ਇਹਨਾਂ ਨੇ ਕੈਟੇਗਰੀਆਂ ਵੰਡੀਆਂ ਸੀਗੀਆਂ। ਵੇਟ ਵਾਈਜ਼ ਜਿਵੇਂ ਕੈਟੇਗਰੀ ਹੁੰਦੀ ਹੈ, ਅੰਡਰ 60, ਅੰਡਰ 63, ਅੰਡਰ 65 ਤੇ ਏਜ ਵਾਈਜ਼ ਕੈਟੇਗਰੀ ਹੁੰਦੀਆਂ। ਤੇ ਸਾਡੀ ਅਕੈਡਮੀ ਚੋਂ ਜਿਹੜਾ ਹੈਗਾ ਇੱਕ ਬੱਚਾ ਕਰੀਬਨ 4.5 ਸਾਲ ਦਾ ਬੱਚਾ ਹੈ, ਜਿਹੜਾ ਕਿ ਗੋਲਡ ਮੈਡਲ ਲੈ ਕੇ ਆਇਆ ਹੈ। ਔਰ ਬਾਕੀ ਬੱਚੇ ਆ ਜਿਹੜੇ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਬਹੁਤ ਹੈ ਕਿਉਂਕਿ ਉਹ ਮੈਡਲ ਜਿਹੜੇ ਹੈਗੇ ਆ ਵਿਨ ਕਰਕੇ ਆਏ ਹੈ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਬੱਚੇ ਨੈਸ਼ਨਲ ਤੇ ਅੱਜ ਜਿੱਤ ਕੇ ਆਏ ਹੈ ਤੇ ਜਲਦੀ ਹੀ ਇਹ ਬੱਚੇ ਸਾਡੇ ਇੰਟਰਨੈਸ਼ਨਲ ਖੇਲਣ ਜਾਣ, ਤੇ ਸਾਰੀ ਦੁਨੀਆ ਦੇ ਵਿੱਚ ਸਾਡਾ punjab ਦਾ ਤੇ ਸਾਡੇ ਮੋਗੇ ਸ਼ਹਿਰ ਦਾ ਨਾਮ ਰੌਸ਼ਨ ਕਰਨ।
ਮੈਮ, ਕਿੰਨੇ ਬੱਚੇ ਅਕੈਡਮੀ ਦੇ ਜਿਹੜੇ ਬ੍ਰੌਂਜ਼ ਮੈਡਲ ਜਾਂ ਗੋਲਡ ਮੈਡਲ ਲੈ ਕੇ ਆਏ, ਸਿਲਵਰ ਲੈ ਕੇ ਆਏ, ਕਿੰਨੇ ਬੱਚੇ ਔਰ ਕਿੰਨੇ ਮੈਡਲ ਲੈ ਕੇ ਆਏ?
ਇਹ ਕਰੀਬਨ ਜੀ 9 ਬੱਚੇ ਹੈ ਜਿਹੜੇ ਮੈਡਲ ਲੈ ਕੇ ਆਏ ਹੈ, ਜਿਨ੍ਹਾਂ ਦੇ ਵਿੱਚੋਂ 2 ਦੇ ਗੋਲਡ ਮੈਡਲ ਆਏ ਹੈ, 3 ਦੇ ਬ੍ਰੋਂਜ਼ ਮੈਡਲ ਹੈ ਤੇ ਬਾਕੀ ਸਿਲਵਰ ਮੈਡਲ ਹੈ।
ਇਹਦੀ ਕੋਈ ਏਜ ਲਿਮਟ ਵੀ ਹੁੰਦੀ ਹੈ ਜੀ?
ਹਾਂਜੀ, ਏਜ ਲਿਮਿਟ ਹੁੰਦੀ ਹੈ। ਜਿਵੇਂ ਇੱਥੇ ਜਿਹੜੇ ਬੱਚੇ ਹੈ, ਇਹ ਅੰਡਰ 19 ਵੀ ਖੇਲ ਕੇ ਆਏ ਹੈ ਤੇ ਅੰਡਰ 18 ਵੀ ਖੇਲ ਕੇ ਆਏ ਹੈ ਤੇ ਨਾਲ ਨਾਲ weight ਦੀ ਲਿਮਿਟ ਵੀ ਹੈਗੀ ਹੈ। ਕੁਝ ਬੱਚੇ ਇਹਦੇ ਚੋਂ ਅੰਡਰ ਸਾਡੇ 63 ਕਰੀਬਨ ਹੈ ਨਾ, 63 and half, under 17, under 14 ਵੀ ਹੈ ਤੇ weight wise ਵੀ ਬੱਚੇ ਖੇਲ ਕੇ ਆਏ ਹੈ, ਅੰਡਰ 63, ਅੰਡਰ 65 weight।
Under 17, 14, 40।
ਇਹ ਹੋਇਆ ਕਿੱਥੇ ਸੀਗਾ ਜੀ?
ਦਿੱਲੀ ਹੋਇਆ ਸੀ ਜੀ ਇਹ।
ਕੀ ਮੈਸੇਜ ਕੀ ਦਿਓਗੇ ਤੁਸੀਂ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਾਂ ਆਪਦੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਇਨਰੋਲ ਕਰੀਏ, ਕਿਸੇ ਵੀ ਤਰ੍ਹਾਂ ਦਾ ਸਪੋਰਟਸ ਹੋਵੇ, ਜਿਹਦੇ ਵਿੱਚ ਜਿਹੜੇ ਬੱਚੇ ਹੈ ਨਸ਼ਿਆਂ ਤੋਂ ਦੂਰ ਰਹਿ ਸਕਣ ਅਤੇ ਆਪਦੀ ਬਾਡੀ ਦੇ ਉੱਤੇ ਫਿਜ਼ੀਕਲ ਐਕਟੀਵਿਟੀ 'ਤੇ ਧਿਆਨ ਦੇਣ ਅਤੇ ਉਹਦੇ ਨਾਲ ਨਾਲ ਬੱਚਿਆਂ ਦੀ ਮੈਂਟਲ ਡਿਵੈਲਪਮੈਂਟ ਵੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਬੱਚਿਆਂ ਦਾ ਜਿਹੜਾ ਧਿਆਨ ਹੈ ਉਹ ਇੱਕ ਪਾਸੇ ਲੱਗਦਾ ਹੈ। ਟਾਰਗੇਟ ਬਣਾਉਂਦੇ ਆ ਬੱਚੇ ਕਿ ਅਸੀਂ ਜੇ ਅੱਜ ਡਿਸਟ੍ਰਿਕਟ ਜਿੱਤੇ ਹੈ ਤਾਂ ਕੱਲ੍ਹ ਅਸੀਂ ਸਟੇਟ ਜਿੱਤਣਾ, ਸਟੇਟ ਜਿੱਤੇ ਹੈ ਤਾਂ ਅਸੀਂ ਨੈਸ਼ਨਲ ਜਿੱਤਣਾ, ਨੈਸ਼ਨਲ ਜਿੱਤੇ ਹੈ ਤਾਂ ਅਸੀਂ ਇੰਟਰਨੈਸ਼ਨਲ ਜਿੱਤਣਾ। ਅਤੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟਸ ਦੇ ਵਿੱਚ ਇਨਰੋਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮਾਂ ਪਿਓ ਨੂੰ ਵੀ ਪੂਰਾ ਜ਼ੋਰ ਲਾਉਣਾ ਚਾਹੀਦਾ, ਜਿਹੜੀ ਸਪੋਰਟਸ ਵੀ ਬੱਚਿਆਂ ਨੂੰ ਇੰਟਰਸਟ ਹੋਵੇ, ਉਹ ਸਪੋਰਟਸ ਦੇ ਵਿੱਚ ਬੱਚਿਆਂ ਨੂੰ ਇਨਰੋਲ ਕਰਨ।
ਮੈਮ, ਸਰਕਾਰਾਂ ਵੱਲੋਂ ਵੀ ਕਾਫੀ ਉਪਰਾਲੇ ਕੀਤੇ ਜਾਂਦੇ, ਜਿੱਦਾਂ ਗੱਲ ਕਰੀਏ ਖੇਡਾਂ ਵਤਨ punjab ਦੀਆਂ, ਉਹ ਵੀ ਕਰਵਾਈਆਂ ਜਾ ਰਹੀਆਂ। ਕੀ ਲੱਗ ਰਿਹਾ ਤੁਹਾਨੂੰ ਵੀ ਇਹੋ ਜਿਹੇ ਜਿਹੜੇ ਆ ਖੇਡ ਹੋਣੇ ਚਾਹੀਦੇ, ਜਿੱਦਾਂ ਵੀ ਬੱਚੇ ਜਿਹੜੇ ਕਿ ਅੱਜ ਕੱਲ੍ਹ ਜਿਵੇਂ ਨੌਜਵਾਨ ਪੀੜ੍ਹੀ ਬਾਹਰ ਦਾ ਰੁਖ ਅਪਣਾ ਰਹੀ ਹੈ?
ਤੁਸੀਂ ਬਿਲਕੁਲ ਵਾਜਿਬ ਸਵਾਲ ਪੁੱਛਿਆ ਜੀ। ਨੌਜਵਾਨ ਪੀੜ੍ਹੀ ਇਸ ਵੇਲੇ ਬਾਹਰ ਦਾ ਰੁਖ ਇਸੇ ਕਰਕੇ ਅਪਣਾ ਰਹੀ ਹੈ ਕਿਉਂਕਿ ਬੱਚਿਆਂ ਨੂੰ ਇਹ ਲੱਗਦਾ ਸੀਗਾ ਕਿ ਇੱਥੇ ਸਾਡੇ ਕੋਲ ਇੰਨਾ ਪਲੈਟਫਾਰਮ ਅਵੇਲੇਬਲ ਨਹੀਂ ਹੈ ਅਤੇ ਇਸ ਕਰਕੇ ਬੱਚੇ ਬਾਹਰ ਦਾ ਰੁਖ ਕਰਦੇ ਸੀ। ਜੇ ਅੱਜ ਬੱਚਿਆਂ ਦੇ ਕੋਲ ਸਰਕਾਰਾਂ ਦੇ ਵੱਲੋਂ ਵੀ ਕਾਫੀ ਮਿਹਨਤ ਕੀਤੀ ਜਾ ਰਹੀ ਹੈ, ਜਿਵੇਂ ਖੇਡਾਂ ਵਤਨ ਦੀਆਂ ਭਗਵੰਤ ਮਾਨ ਜੀ ਵੱਲੋਂ ਕਰਾਈਆਂ ਜਾ ਰਹੀਆਂ, ਹੋਰ ਸਟੇਟਸ ਦੇ ਵਿੱਚ ਵੀ ਅਲੱਗ-ਅਲੱਗ ਸਰਕਾਰਾਂ ਵੱਲੋਂ ਸਪੋਰਟਸ ਦੀ ਐਕਟੀਵਿਟੀ ਕਰਾਈ ਜਾ ਰਹੀ ਹੈ, ਤਾਂ ਜੋ ਕਿ ਬੱਚੇ ਇੱਕ ਆਪਣਾ ਟਾਰਗੇਟ ਲੈ ਕੇ ਚੱਲਣ ਅਤੇ ਬੱਚਿਆਂ ਦਾ ਵਸੇਬਾ ਜਿਹੜਾ ਹੈਗਾ ਉਹ ਆਪਣੇ ਭਾਰਤ ਦੇਸ਼ ਦੇ ਵਿੱਚ ਹੀ ਹੋ ਜਾਵੇ।
My name is Jaskaran Singh. ਸਾਡੇ 9 ਮੈਡਲ ਆਏ ਆ ਕਿਉਂਕਿ 9 ਬੱਚੇ ਗਏ ਸੀ ਪੂਰੇ ਟੋਟਲ, ਠੀਕ ਹੈ। ਅਤੇ ਸਾਡੇ ਦਿੱਲੀ ਦੇ ਵਿੱਚ ਸਾਡੇ ਨੈਸ਼ਨਲ ਦਾ ਮੈਚ ਹੋਇਆ ਸੀ। ਪ੍ਰੀਆ ਮੈਮ ਨੇ ਸਾਨੂੰ ਟ੍ਰੇਨਿੰਗ ਦਿੱਤੀ ਸੀਗੀ। ਬਹੁਤ ਲੰਬੇ ਟਾਈਮ ਤੋਂ ਅਸੀਂ ਟ੍ਰੇਨਿੰਗ ਕਰਦੇ ਪਏ ਹਾਂ ਅਤੇ ਮੈਮ ਨੇ ਬਹੁਤ ਵਧੀਆ ਸਾਨੂੰ ਪ੍ਰੈਕਟਿਸ ਕਰਵਾਈ, ਜਿਹਦੇ ਕਰਕੇ ਸਾਡਾ ਇੱਦਾਂ ਗੋਲਡ ਮੈਡਲ ਆਇਆ ਜੀ।
ਤੁਹਾਡੇ ਮਨ 'ਚ ਕਿੱਦਾਂ ਖਿਆਲ ਆ ਵੀ ਇਹਨਾਂ ਖੇਡਾਂ ਦੇ ਵਿੱਚ ਭਾਗ ਲਈਏ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ ਅਤੇ Taekwando ਮੇਰੀ ਫੇਵਰੇਟ ਗੇਮ ਆ। Taekwando ਸਭ ਤੋਂ ਬੈਸਟ ਗੇਮ ਹੈ ਡਿਸਿਪਲਿਨ ਲਈ ਅਤੇ ਮੈਂ ਇੱਦਾਂ ਚਾਹੁੰਦਾ ਵੀ ਸਾਰੇ ਜਾਣੇ Taekwando ਖੇਡਣ। ਹਾਂਜੀ, ਮੈਨੂੰ ਮੇਰਾ ਫਸਟ ਪਹਿਲਾ ਮੈਡਲ ਆਇਆ ਸੀਗਾ, ਉਹਦੇ ਵਿੱਚੋਂ ਮੈਨੂੰ ਪੈਸੇ ਆਏ ਸੀ ਸਰਕਾਰ ਵੱਲੋਂ, ਮੈਨੂੰ ਸਕੋਲਰਸ਼ਿਪ ਮਿਲੀ ਸੀਗੀ ਅਤੇ ਹੋਰ ਵੀ ਬਹੁਤ ਸਹੂਲਤਾਂ ਮਿਲੀਆਂ ਜੀ।
ਦੂਸਰੇ ਬੱਚਿਆਂ ਨੂੰ ਮੈਸੇਜ ਕੀ ਦਿਓਗੇ?
ਦੂਸਰੇ ਬੱਚਿਆਂ ਨੂੰ ਮੈਂ ਇਹ ਮੈਸੇਜ ਦਊਂਗਾ ਕਿ ਸਾਰੇ ਜਾਣੇ ਕੋਈ ਨਾ ਕੋਈ ਸਪੋਰਟਸ ਵਿੱਚ ਹਿੱਸਾ ਲੈਣ, ਠੀਕ ਆ, ਕੋਈ ਨਾ ਕੋਈ ਗੇਮ ਖੇਡਣ, ਜਿਨ੍ਹਾਂ ਨਾਲ ਉਹਨਾਂ ਦੀ ਫਿਜ਼ੀਕਲ ਹੈਲਥ ਜਿਹੜੀ ਬੈਸਟ ਰਹੇ ਅਤੇ ਉਹਨਾਂ ਦਾ ਮਾਈਂਡਸੈਟ ਵੀ ਬਹੁਤ ਵਧੀਆ ਰਹੇ।
ਕਾਹਦਾ ਮੈਡਲ ਲੈ ਕੇ ਆਏ?
ਮੇਰਾ ਨਾਮ ਰਿਸ਼ਪਾਲ ਕੌਰ ਹੈ। ਮੈਂ Taekwando ਗੇਮ ਦੇ ਵਿੱਚੋਂ ਮੈਡਲ ਲੈ ਕੇ ਆਈ ਹਾਂ, ਗੋਲਡ।
ਕਿੱਥੇ ਗੇਮਾਂ ਹੋਈਆਂ ਸੀਗੀਆਂ?
ਇਹ ਫਰੀਦਕੋਟ ਵਿਖੇ ਹੋਈਆਂ ਸੀ ਗੇਮਾਂ Taekwando.
ਅਤੇ ਉੱਥੋਂ ਮਤਲਬ ਕਿ ਜਿਹੜੀ ਮੈਂ ਉੱਥੇ ਖੇਲੀ ਸੀਗੀ 49 ਵੇਟ ਦੇ ਵਿੱਚ ਅਤੇ ਉੱਥੇ ਮੇਰਾ ਗੋਲਡ ਮੈਡਲ ਆਇਆ ਸੀਗਾ।
ਕਿੰਨੇ ਬੱਚੇ ਨੇ ਭਾਗ ਲਿਆ ਸੀ?
ਉੱਥੇ ਲਗਭਗ 300-400 ਸਾਰੇ ਬੱਚੇ ਸੀਗੇ ਉੱਥੇ, ਅਲੱਗ ਅਲੱਗ ਡਿਸਟ੍ਰਿਕਟ ਤੋਂ ਸੀਗੇ ਸਾਰੇ।
ਬੇਟਾ, ਅੱਜ ਕੱਲ੍ਹ ਜਿਵੇਂ ਕੁੜੀਆਂ ਨੂੰ ਪਿੱਛੇ ਰੱਖਿਆ ਜਾਂਦਾ ਹੈਗਾ, ਇਹੋ ਜਿਹੀਆਂ ਖੇਡਾਂ ਜਿਸ ਤਰ੍ਹਾਂ ਬੱਚੇ ਤੁਸੀਂ ਦੱਸ ਰਹੇ ਹੋ ਤਾਈਕਵਾਂਡੋ ਦੀ ਖੇਡ ਹੈ, ਲੱਗਦਾ ਨਹੀਂ ਇਹਦੇ ਨਾਲ ਕੁੜੀਆਂ ਜਿਹੜੀਆਂ ਸੇਫ ਹੁੰਦੀਆਂ ਹੋਣਗੀਆਂ?
ਓਬਵੀਅਸਲੀ ਇਹਦੇ 'ਚ ਸੇਫ ਹੀ ਹੁੰਦੀਆਂ, ਇਹ 'ਚ ਸੈਲਫ ਡਿਫੈਂਸ ਸਿੱਖਣਾ ਬਹੁਤ ਜ਼ਰੂਰੀ ਆ ਕੁੜੀ ਦੇ ਲਈ। ਅਤੇ ਇਹੀ ਮੰਨ ਲਓ ਅੱਜ ਕੱਲ੍ਹ ਜਿਵੇਂ ਕੁੜੀ ਇਕੱਲੀ ਜਾਂਦੀ ਆ, ਜੋਬ ਕਰਦੀ ਆ, ਅਤੇ ਉਹਦੇ ਲਈ ਬਹੁਤ ਜ਼ਰੂਰੀ ਆ ਸੈਲਫ ਡਿਫੈਂਸ ਸਿੱਖਣਾ।
ਕੀ ਮੈਸੇਜ ਕੀ ਦਿਓਗੇ ਦੂਜੀਆਂ ਲੜਕੀਆਂ ਨੂੰ?
ਮੈਸੇਜ ਇਹੀ ਆ ਕਿ ਗਰਲਜ਼ ਨੂੰ ਮੋਸਟਲੀ ਵੱਧ ਤੋਂ ਵੱਧ ਗੇਮ 'ਚ Taekwando ਗੇਮ ਕਰਨੀ ਚਾਹੀਦੀ ਆ, ਕਿ ਉਹਨਾਂ ਨੂੰ ਸੈਲਫ ਡਿਫੈਂਸ ਵੀ ਆਉਣਾ ਚਾਹੀਦਾ।
ਅੱਜ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਭਾਵਨਾ ਮੈਡਮ ਪਹੁੰਚੇ ਹੈ, ਤੁਹਾਨੂੰ ਅੱਜ ਸਨਮਾਨਿਤ ਕਰ ਰਹੇ ਨੇ।
ਹਾਂਜੀ, ਮੈਂ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦਾ ਜਿਹੜਾ ਉਹ ਪਹੁੰਚੇ ਆ ਸਾਨੂੰ ਸਨਮਾਨਿਤ ਕਰਨ ਲਈ।